ਤਾਕਿ ਨਾ ਮੇਰਾ ਨਾਮ ਲਲਤਾ ਮਾਰੀਆ ਤੇ ਪਾਜੀ ਮੈਂ ਨਾ ਕੋਠੇ ਤੇ ਕਪੜੇ ਲਾਂਚੜੀ ਸੀ ਤੇ ਮੈਂ ਨਾ ਉਹਦਾ ਕਿੰਨਾ ਥੱਲੇ ਬਾਲੇ ਵੀ ਨਾਲ ਹੀ ਛੋੜ ਕੇ ਸੀ ਮੈਂ ਤੇ ਜਿਆਦਾ ਕਿੰਨਾ ਜੇ ਮੇਰੀਆਂ ਟੀਕਾ ਨਿਕਲੀਆਂ ਤੇ ਉਹ ਮੁੰਡੇ ਹੀ ਕੋਠੇ ਦੇ ਗੁੱਡੇ ਦਾਣ ਦੇ ਉਹਨਾਂ ਨੇ ਮੈਨੂੰ ਫੜ ਫੜ ਕੇ ਤੇ ਫੜ ਲਿਆ ਨਹੀਂ ਤੇ ਜੇ ਮੈਂ ਥੱਲੇ ਪੁੰਜੇ ਡੇਕ ਪਿੰਡੀ ਤੇ ਪਾਲਟੀ ਥੱਲੇ ਪਾਣੀ ਵਾਲੀ ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫੜ ਜਾਣਾ ਤੇ ਨਾਲ ਹੀ ਮੈਂ ਖਤਮ ਹੋਈ ਨਾ ਸਿਰ ਹਣ ਬਾਹਰ ਤਾਂ ਡਾਚਾ ਤੂ ਥੱਲੇ ਲੱਗਿਆ ਹਾਂਜੀ ਮਤਲਬ ਲੰਕੀ ਗਈ ਪੂਰੀ ਕਿਤੇ ਹਾਂਜੀ ਉਹ ਤਾਂ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਨੀਆਂ ਤੇ ਉਹਨਾਂ ਨੇ ਮੈਨੂੰ ਫੜਾਫੜ ਬਚਾਇਆ ਜਿੱਦਾਂ ਕਾਫੀ ਪੁਰਾਣਾ ਮਕਾਨ ਹੈ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਭਾਜੀ ਇੱਕ ਘੱਟੋ ਘੱਟ 50 ਸਾਲ ਤੋਂ ਹੋਈਏ ਹੋਣੇ ਆਪਣੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਕੋਲ ਨਹੀਂ ਭਾਜੀ ਅਗਵਾਈ ਫਾਈਲ ਹੀ ਭਰ ਕੇ ਦਿੱਤੀ ਮੁਰਕੇ ਨੇ ਬਹੁਤ ਸੀ ਫਾਈਲ ਭਰ ਕੇ ਦਿੱਤੀ ਉੱਥੇ ਕਮੇਟੀ ਘਰੀ ਕਿੰਨੇ ਦਿਨ ਹੋ ਗਏ ਕਹਿੰਦੇ ਨੇ 3 ਸਾਲ ਹੋ ਗਿਆ ਕੌਣ ਕਹਿੰ ਰਿਹਾ ਹੈ ਅੱਜ ਅੱਜ ਹੀ ਇੱਕ ਮੇਰਾ ਬੱਚਾ ਹੋਇਆ ਤਾਂ ਦੋਹਾਂ ਜੀ ਇਹੀ ਆਪੇ ਆਂਦਾ ਕੀ ਕਰਦੇ ਘਰ ਵਾਲੋ ਕੀ ਕਰਦੇ ਉਥੇ ਬਿਹਾਰੀ ਤਾਂ ਪਹਿਲਾਂ ਦੇ ਤੁਸੀਂ ਲਈ ਜਿਹੜੀ ਬਾਜਾ ਉੱਚਾ ਮੱਜਾ ਮੱਜਾ ਉੱਚਾ ਮਾਰਦੇ ਕੋਨੈਂਸੀ ਸਾਹਿਬ ਆਏ ਆ ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗੇ ਕੀ ਕਹਿਣਾ ਚਾਹੋਗੇ ਹਾਂਜੀ ਇਹਨੂੰ ਮਿਲਣੀ ਚਾਹੀਦੀ ਭਾਜੀ ਅਸੀਂ ਮਕਾਨ ਦਾ ਥੋੜਾ ਬੋਤਾ ਕਰੀਏ ਪੂਰਾ ਮਕਾਨ ਕੱਚਾ ਹੈ ਕਦੀ ਵੀ ਦੇਖ ਸਕਦਾ ਹੈ ਹਾਂਜੀ ਖਤਰਨਾਕ ਹਾਂਜੀ ਚਲੋ ਹਾਂਜੀ ਗ੍ਰਾਂਨਸੀ ਦਾ ਸਾਹਿਬ ਦੱਸਿਓ ਕਹਿੰਦੇ ਫਾਈਲ ਦਿੱਤੀ ਦੀ ਹੈ ਕੀ ਕਰ ਰਹੇ ਹੋ ਇਹਨਾਂ ਦਾ ਛੱਤ ਡਿੱਗੀ ਹੋ ਜਿਆਦੀ ਗੱਲ ਹੈ ਕੱਚਾ ਦੇਖਿਆ ਕੋਠਾ ਬੰਦ ਗੱਲ ਹੈ ਮੈਂ ਆਪਣੀ ਵਾਰ ਚ ਬੜੀ ਗ੍ਰਾਂਡ ਦਵਾਈ ਹੈ ਇਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ ਤਾਂ ਭਾਈ ਇਹ ਬੜਿਆ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ ਤੇ ਮੈਂ ਇਹ ਮਿਲ ਕੋ ਆਏ ਨਹੀਂ ਦੁਬਾਰਾ ਇਹਨਾਂ ਨੇ ਕਿਹਾ ਸੀ ਸਿੱਧਿਕ ਪਤਾ ਨਹੀਂ ਕਹਿੰਦੇ ਫਾਈਲ ਭਾਤੀ ਹੈ ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ ਪਰ ਮੈਂ ਹੁਣ ਮੇਰੇ ਨਾਲ ਚੱਗੀ ਗੱਲ ਤੇ ਇਹਨੂੰ ਹੁਣ ਨਵੇਂ ਸਿਰਿਓ ਜੇ ਤਾ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਮੈਂ ਕਢਾਲਣਾ ਜੇ ਨਹੀਂ ਨਿਕਲੀ ਤਾਂ ਨਵੇਂ ਸਿਰੇ ਫਾਈਲ ਇਹਨਾਂ ਦੀ ਭਰਾਤ ਇਹਨਾਂ ਨੂੰ ਦਰਾਂਣ ਕਰਾਂਗੇ ਮੈਂ ਆਪਣੇ ਵੱਲੋਂ ਮੱਦੇ ਇਹਨਾਂ ਨੂੰ ਕਰਾਂਗਾ ਇਹ ਨਹੀਂ ਗੱਲ ਮੇਰਾ ਪਰਿਵਾਰਿਕ ਮੇਰਾ ਮਹੱਲਾ ਵਾ ਕੋਈ ਇਹੋ ਜੀ ਗੱਲ ਨਹੀਂ ਕੀ ਪਰ ਇਹਨਾਂ ਨੇ ਗਿਲੀ ਕਰ ਛੱਡਦੇ ਮੇਰਾ ਜਿਹੜਾ ਬਾੜਾ ਨਾ ਇਹ ਪਤਾ ਨਹੀਂ ਆਪੇ ਹੀ ਤੁਰੇ ਜਾਂਦੇ ਆ ਇਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਦਾ ਕੀ ਹੈ ਤਾਂ ਹੀ ਉਹਨਾਂ ਨੂੰ ਲੈ ਕੇ ਨਾਲ ਜਾਈਏ ਤੁਹਾਨੂੰ ਬੁਨੇਆ ਇਹਨਾਂ ਦਾ ਵੀ ਫਰਜ ਬੰਦਾ ਵੀ ਤੁਹਾਡੇ ਥਰੂ ਹਾਂਜੀ ਤਾਂ ਕਿ ਨੌਲੇਜ ਹੋਏ ਸਾਰਾ ਪਰ ਔਰ ਤਾਂ ਮੱਸਾ ਬੱਜੀਏ ਉਪਰ ਡੱਗ ਲੱਗੇ ਥੱਲੇ ਆ ਜਾਂਦੇ ਨੇ ਬੜੇ ਦੇਖੋ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ ਕੋਈ ਗੱਲ ਨਹੀਂ ਇਹਦਾ ਕਰਿਆ ਹੁਣ ਹੱਲ ਪਰ ਇਹਨਾਂ ਦਾ ਵੀ ਫਰਜ ਪੰਦਾ ਵਾ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਨਾ ਪਰ ਇਹਨਾਂ ਦਾ ਵੀ ਫਰਜ ਪੰਦਾ ਸੰਸਦ ਦੱਸਣ ਸੰਦ ਦੱਸਣ ਆਣ ਕੇ ਵੀ ਇਹ ਗੱਲ ਤੇ ਆ ਰਹੀ ਨਹੀਂ ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ ਘੱਟੋ ਘੱਟ 35 40 ਗ੍ਰਾਂਟ ਆ ਇੱਥੇ ਦਿੱਤੀਆਂ ਵਾ ਇਹਨਾਂ ਦੇ ਗਵਾਂਡ ਇਹਨਾਂ ਦੇ ਲਾਗੇ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ ਪਰ ਇਹਨਾਂ ਦਾ ਫਰਜ਼ ਹੈ ਸਾਡੇ ਕੋ ਆਣ ਕੇ ਸਾਨੂੰ ਪਤਾ ਲੱਗਣਾ ਚਲੋ ਹੁਣ ਸਾਡੀ ਨਾਲ ਚਾ ਗਈ ਹੈ ਤੇ ਨਹੀਂ ਹੁਣ ਤਾਂ ਕੋਈ ਗੱਲ ਨਹੀਂ ਹੁਣ ਤਾਂ ਮੈਂ ਪਹਿਲ ਦੇ ਹਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਨੂੰ